ਨਾ ਆਟਾ ਝਾਲੂ ਨਾ ਸ਼ਗਰ ਨਾ ਪੈਨਸ਼ਨ ਆਓ ਜਿਹੜੀ 5 ਕਿਲੋ ਵਾਲੀ ਵੀ ਨਾ ਉਹ ਵੀ ਬੰਦ ਨੇ ਇਹੋ ਵੀ ਦਿੱਲੀ ਆਉਂਦੀ ਸੀ ਇਹਨਾਂ ਨੇ ਕੁਝ ਨਹੀਂ ਕੀਤਾ ਅਜੀ ਤਾਂ ਮੈਡੀਕਲ ਕਾਰਡ ਵੀ ਬਣਾਇਆ ਸੀ ਕਿ ਇਲਾਜ ਯੂਜ ਕਰਾਉਣ ਲੋ ਪਰ ਸਾਰਾ ਕੁਝ ਹੀ ਬੰਦ ਮੈਨੂੰ ਯਾਦ ਆ ਪਿੰਡਾਂ 'ਚ ਅਸੀਂ ਮੁੰਡਿਆਂ ਨੂੰ ਜਿੰਮ ਖੇਡਾਂ ਦਾ ਸਮਾਨ ਜੋ ਜੋ ਕਈ ਜਾਂਦੇ ਦਿੰਦੇ ਸੀ ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ ਮੈਂ ਖੇਡਾਂ ਦੀ ਪਿੰਡਾਂ ਦੀ ਖੇਡ ਸੀ ਲੋਕਾਂ ਨੂੰ ਚਾਹ ਚੜ ਜਾਂਦਾ ਸੀ ਜਿਹੜੇ ਪਿੰਡਾਂ ਵਾਲੇ ਬੰਦੇ ਹੁਣ ਆਪਣੀਆਂ ਨੌਕਰੀਆਂ ਕਰਨ ਲੱਗੇ ਕਬੱਡੀ ਕਰਕੇ ਪੈਸੇ ਕਮਾਉਣ ਲੱਗੇ ਪਸ਼ੂ ਮੇਲੇ ਕਰਾਉਂਦਾ ਸੀ ਕਿ ਲੋਕੀ ਵਧੀਆ ਪਸ਼ੂ ਰੱਖਣ ਲੱਗੇ ਇਨਾਮ ਇਨਾਮ ਲੈਣ ਲੱਗੇ ਅਜੇ ਤਕਰੀਬਨ 2.5 ਲੱਖ ਨੌਕਰੀਆਂ ਸਰਕਾਰੀ ਦਿੱਤੀਆਂ ਸੀ ਤੇ ਮੈਂ ਕਾਨੂੰਨ ਬਦਲ ਦਿੱਤਾ ਸੀ ਮੈਂ ਕਿਹਾ ਕੱਲੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਮਿਲੂਗੀ ਸਰਕਾਰੀ ਤੇ ਉਹ ਇਹਨਾਂ ਨੇ ਕੀਤਾ ਝਾੜੂ ਵਾਲੇ ਨੇ ਆ ਕੇ ਇਹਨਾਂ ਨੇ ਇਸ ਮਿਰਾ ਕਾਨੂੰਨ ਬਣਾਇਆ ਹੀ ਤੋੜਦਾ ਹੁਣ ਕਹਿੰਦੇ ਆ ਹਿੰਦੁਸਤਾਨ ਚ ਕੋਈ ਮਰਜ਼ੀ ਲੈ ਲੈ ਨੌਕਰੀ ਪੰਜਾਬ ਦੇ ਵਿੱਚ ਹੁਣ ਹੋਇਆ ਕੀ ਹੈ ਕਿਉਂਕਿ ਇਹਨਾਂ ਨੇ ਇਲੈਕਸ਼ਨ ਲੜਨਾ ਹਰਿਆਣਾ ਇੱਥੇ ਮਿਰਾਸਤਾਂ ਚ ਵੀ ਉੱਥੇ ਜਾ ਕੇ ਕਹਿੰਦੇ ਅਸੀਂ ਪੰਜਾਬ ਤੋਂ ਨੌਕਰੀਆਂ ਦੇਵਾਂਗੇ ਤੇ ਜਿੰਨੀਆਂ ਵੀ ਨੌਕਰੀਆਂ ਉਹਨਾਂ ਨੇ 20 25 ਹਜ਼ਾਰ ਕੋਈ ਆਪਣੇ ਸਰਕਾਰ ਨੇ ਦਿੱਤੀ ਐ ਅੱਧੀਆਂ ਬਾਹਰ ਦੇ ਲੋਕ ਬੰਦੇ ਬਾਹਰ ਦੇ ਆ ਤਾਂ ਹਾਲਾਤ ਆਪੂ ਦੇਖੋ ਬਾਪੂ ਬਾਦਲ ਨੇ ਕਿੰਨੀ ਸੇਵਾ ਕੀਤੀ ਆਪਾਂ ਦਾ ਜਿਹੜੇ ਨਵੇਂ ਮੁੰਡੇ ਨਾ ਇਹਨਾਂ ਨੂੰ ਪਤਾ ਨਹੀਂ ਪਹਿਲੇ ਆ ਬੰਬੀਆਂ ਦੇ ਬਿੱਲ ਲੱਗਦੇ ਹੁੰਦੇ ਬਿਜਲੀ ਦੇ ਹਾਂ ਬਸ ਉਹ ਗੱਲ ਸਹੀ ਹੈ ਨਾ ਸਮਝ ਲਓ ਤੁਹਾਡੇ ਬਾਪੂ ਬਾਦਲੇ ਪੈਨਸ਼ਨ ਹੀ ਲਾਦੀ ਜਿਹੜਾ ਮੁਫਤ ਕਰਦਾ ਹੈ ਹੈ ਤੇ ਜਿੰਨੇ ਵੀ ਆਪਣੇ ਟਿਊਬਲ ਕਨੈਕਸ਼ਨ ਆਇਆ ਹੈ ਬੰਬੀਆਂ ਦੇ ਕਨੈਕਸ਼ਨ ਆਇਆ ਹੈ 90% ਦੀ ਕਾਲੀ ਸਰਕਾਰਾਂ ਨੇ ਦਿੱਤੇ ਆ ਅਪਿਛਲੀ ਵਾਰ ਆਪਣੀ ਸਰਕਾਰ ਸੀ 2 ਲੱਖ ਤਾਂ ਮੈਂ ਹੀ ਇਕੱਲੇ ਵੰਡੇ ਸੀ ਪੰਜਾਬ ਚ ਸਾਰੇ ਵਰਕਰਾਂ ਨੂੰ ਮੈਂ ਇਕੱਲੇ ਲਉ ਹੁਣ ਜਦੋਂ ਉਹ ਤਾਂ ਗਏ ਐ ਅੱਜ ਕਹਿੰਦੇ 15 ਲੱਖ ਦਾ ਜੇ ਤੀ ਦਰ ਲੈਣਾ ਹੋਏ ਕਨੈਕਸ਼ਨ ਆ ਜਿਹੜੇ ਤੁਹਾਡੇ ਪਲੇ ਟਰੈਕਟਰ ਹੁੰਦਾ ਸੀ ਨਾ ਪੁਰਾਣੇ ਬਜ਼ੁਰਗ ਜਾਣਦੇ ਆ ਟਰੈਕਟਰ ਦਾ ਟੈਕਸ ਲੱਗਦਾ ਹੁੰਦਾ ਸੀ ਬਾਪੂ ਬਾਦਲ ਪਹਿਲੀ ਵਾਰ ਆਏ ਬਾਦਲ ਸਾਹਿਬ ਵੱਡੇ ਤੇ ਉਹਨਾਂ ਨੇ ਕਿਹਾ ਕਿ ਆ ਜੱਟ ਦਾ ਗੱਡਾ ਕੋਈ ਟੈਕਸ ਨਹੀਂ ਲੱਗੂਗਾ ਪਹਿਲੇ ਅਸੀ ਪਰਿਵਾਰਾਂ ਦੇ ਸਰਕਾਰੀ ਖਰਚੇ ਤੇ ਧਰਮਸ਼ਾਲਾ ਨਹੀਂ ਬਣਦੀਆਂ ਹੁੰਦੀਆਂ ਸੀ ਆਹ ਕਾਨੂੰਨ ਪਹਿਲੀ ਵਾਰ ਬਾਦਲ ਸਾਹਿਬ ਲੈ ਕੇ ਆਇਆ ਕਿ ਸਰਕਾਰੀ ਖਰਚੇ ਹਰ ਪਿੰਡ ਤੇ ਅਸੀ ਪਰਿਵਾਰਾਂ ਵਾਸਤੇ ਧਰਮਸ਼ਾਲਾ ਬਣੋਣੀ ਚਾਹੀਦੀ ਹੈ ਉਪਰੋਂ ਹੀ ਸ਼ੁਰੂ ਕੀਤੀ ਦੂਜੇ ਸੂਬਿਆਂ 'ਚ ਨਹੀਂ ਹੈ ਪਰ ਹੌਲੀ-ਹੌਲੀ ਤੁਸੀਂ ਦੇਖ ਲਿਆ ਰੋਕੇ ਜਦੋਂ ਦੀ ਸਰਕਾਰ ਗਈ ਹੈ ਮੱਲਾ ਦਾ ਇੱਕ ਹਿੱਟ ਨਹੀਂ ਲੱਗੀ ਉਹਦੇ ਬਾਅਦ ਵੱਡੇ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ ਤੁਹਾਡੇ ਵਿੱਚ ਵਹਿੰਦੇ ਸੀ ਹੁਣ ਆ ਭਗਵੰਤ ਮਾਨ ਕਹਿੰਦਾ ਮੈਂ ਆਮ ਆਦਮੀ ਦਾ ਸਰਕਾਰ ਹੈ ਦਿਖਾਈ ਨਹੀਂ ਦਿੱਤਾ ਕਿਉਂਕਿ ਆਮ ਆਦਮੀ ਨਹੀਂ ਲੁਟੇਰੇ ਆ ਨਾ ਰਖਲੇ ਨਾ ਹੀ ਬੜੀ ਸ਼ਰਾਰਤ ਨਾਲ ਆਮ ਆਦਮੀ ਗਰੋਕਾਂ ਨੂੰ ਘਬਰਾ ਕਰਨ ਵਾਸਤੇ ਹੈ ਸਾਰੇ ਠੱਗ ਜਿਹੜੇ ਇਕੱਠੇ ਹੋਏ ਸੇ ਮੈਂ ਮੈਂ ਤੁਹਾਨੂੰ ਦੱਸਦਾ ਜੋ ਹਾਲਾਤ ਬਣ ਗਏ ਜੇ ਆਪਾਂ ਪੰਜਾਬ ਨੂੰ ਨਾ ਬਚਾਇਆ ਨਾ ਤੇ ਮਾਝੇ ਵਾਲੇ ਤੁਹਾਡੇ ਤੇ ਸਾਨੂੰ ਆਸ ਹੈ ਜੇ ਨਾ ਬਚਾਇਆ ਤੇ ਆਪਾਂ ਨਾ ਇਹਨਾਂ ਨੂੰ ਪਹਜਾਇਆ ਤੇ ਨਾ ਆਪਾਂ ਨੂੰ ਹਰਾਇਆ ਬੁਰਾ ਹਾਲ ਹੋ ਜੂਗਾ ਅੱਜ ਜਿਹੜੇ ਨਸ਼ੇ ਘਰ ਘਰ ਫੈਲ ਗਏ ਉਹਦਾ ਵੱਡਾ ਕਾਰਨ ਦੱਸਿਆ ਕੀ ਹੈ ਮੈਂ ਪੁਲਿਸ ਵਾਲਿਆਂ ਨੂੰ ਬੁਲਾਇਆ ਮੈਂ ਕਿਹਾ ਨਸ਼ੇ ਕਿਵੇਂ ਨਾ ਜਾਂਦੇ ਆ ਉਹ ਕਹਿੰਦੇ ਜੀ ਅਸੀਂ ਕੀ ਕਰੀਏ ਸਾਨੂੰ ਫੜਨੀ ਨਹੀਂ ਦਿੰਦੇ ਜਿਹਨੂੰ ਫੜਦੇ ਆ ਝਾੜੂ ਵਾਲੇ ਆ ਜਾਂਦੇ ਕਿ ਨਹੀਂ ਆ ਮੈਨੂੰ ਮਹੀਨਾ ਦਿੰਦਾ ਐਸ ਕਰਕੇ ਇਹਨੂੰ ਛੱਡ ਦਿਓ ਇਹਨਾਂ ਦੇ ਜਿਹੜੇ ਐਮਐਲਏ ਆ ਲੀਡਰ ਆ ਮਹੀਨਾ ਲਈ ਜਾਂਦੇ ਕੋਈ 5 ਲੱਖ ਨਸ਼ੇ ਵੇਚਣਾਂ ਦੇ ਕੋਈ 10 ਲੱਖ ਲਈ ਜਾਂਦੇ ਤੇ ਖੁੱਲਾ ਛੁੱਟੀ ਕੀਤੀ ਆ ਕਿਉਂਕਿ ਇਹਨਾਂ ਨੂੰ ਪਤਾ ਸੀ ਅੱਗੇ ਤੋਂ ਆਉਣਾ ਨਹੀਂ ਇੱਕ ਡਿਵੈਲਪਮੈਂਟ ਨਹੀਂ ਹੋਈ ਤੁਸੀਂ ਅੱਜ ਰੰਤਨ ਹਲਕੇ ਦਿਓ ਤੁਸੀਂ ਪੰਜਾਬ ਕਿਤੇ ਵੀ ਚਲੇ ਜਾਓ ਜੋ ਕੁਝ ਵੀ ਬਣਿਆ ਦੇਖੋਗੇ ਉਦੋਂ ਹੀ ਬਣਿਆ ਹੋਊਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਿੰਨੀਆਂ ਕਸੀਆਂ ਕਿੰਨੇ ਡੈਮ ਹੈ ਜਿੰਨੇ ਪਾਵਰ ਪਲਾਂਟ ਹੈ ਜਿੰਨੀਆਂ ਸੜਕਾਂ ਸਰ ਤੁਸੀਂ ਦੇਖੋ ਦਰਬਾਰ ਸਾਹਿਬ ਦੇ ਬਾਅਦ ਮੈਂ ਬਣਾਇਆ ਸੀ ਰਾਸਤੇ ਮਾਰ ਅੱਜ ਕੀ ਹਾਲਾਤ ਕਰਤਾ ਹੁੰਦੇ ਫਰੀ ਅੰਮਰ ਸਰ ਸਾਹਿਬ ਨੂੰ ਅਸੀਂ ਬੜਾ ਵਧੀਆ ਸਜਾਇਆ ਸੀ ਸਾਰੀਆਂ ਸੜਕਾਂ ਸੁੱਟੀਆਂ ਟੁੱਟ ਗਈਆਂ ਕੋਈ ਪੁੱਛਦਾ ਹੀ ਨਹੀਂ ਜਿਹੜੇ ਬੂਟੇ ਲਾਏ ਸੀ ਪਾਣੀ ਵੀ ਨਹੀਂ ਪਾਇਆ ਇਹਨਾਂ ਨੇ ਮੈਟਰੋ ਬੱਸਾਂ ਬੰਦ ਹੋ ਗਈਆਂ ਸਾਰਾ ਕੁਸ਼ੀ ਸਾਰਾ ਕੁਸ਼ੀ ਪੰਡਾ 10 ਸਾਲਾਂ ਤਬਾਹ ਹੋ ਗਈ ਆਪਣੇ ਇਸ ਕਰਕੇ ਜੇ ਵਾਪਸ ਪੰਜਾਬ 'ਚ ਸ਼ਾਂਤੀ ਲੈ ਕੇ ਆਉਣੀ ਆ ਵਾਪਸ ਤਰੱਕੀ ਲੈ ਕੇ ਆ ਨੇ ਵਾਪਸ ਤੁਹਾਨੂੰ ਆਟਾ ਦਾਲ ਛਗਣ ਪੈਨਸ਼ਨਾਂ ਸਾਰੀਆਂ ਚੀਜ਼ਾਂ ਲਾਗੂ ਕਰਾਉਣੀਆਂ ਤਾਂ ਆਪਣੇ ਕੋਲ ਇੱਕੋ ਹੀ ਗੱਲ ਹੈ ਤੱਕੜੀ ਚੋਂ ਨਿਸ਼ਾਨ ਹੈ ਪਹਿਲੇ ਹੀ ਦਿਨ ਪਹਿਲੇ ਹੀ ਦਿਨ ਜਿਸ ਦਿਨ ਸਰਕਾਰ ਬਣਾਤੀ ਪਹਿਲੇ ਹਫ਼ਤੇ ਹੀ ਤੁਹਾਨੂੰ ਫਿਰ ਤੋਂ ਉਵੇਂ ਹੀ ਆਟਾ ਦਾਲ ਸ਼ਗਰਨ ਪੈਨਸ਼ਨ ਤੇ ਨਾਲੇ ਐਕਤੀ ਅਸੀਂ ਫੈਸਲਾ ਕੀਤਾ ਪੂਰੇ ਪੰਜਾਬ 'ਚ ਜਿਵੇਂ ਪਿਛਲੀ ਵਾਰ ਮੈਂ ਕਿਹਾ ਸੀ ਮ ਸਰਕਾਰ ਬਣੀ ਹੈ ਐਕਤੀ ਮੈਂ ਫੈਸਲਾ ਕੀਤਾ ਹੈ ਕਿ ਆਪਣੇ ਪੰਜਾਬ 'ਚ ਕੋਈ ਗਰੀਬ ਆ ਜਾਣੀ ਹੋਊਗਾ ਜਿਹਦਾ ਕੱਚਾ ਮਕਾਨ ਇੱਕ ਮਕਾਨ ਇੱਕ ਇਕ ਕਿਸਾਨ ਕੋਲੇ ਜ਼ਰੂਰ ਹੋਣਾ ਚਾਹੀਦਾ ਜਿਹਦੇ ਕੋਲ ਨਹੀਂ ਉਹ ਸਰਕਾਰ ਇੱਕ ਬਣਾ ਕੇ ਦੇਊਗੀ ਆ ਸਾਡਾ ਪੱਕਾ ਕਮਿਟਮੈਂਟ ਹੈ ਜਿਵੇਂ ਅਸੀਂ ਪਹਿਲੇ ਜੋ ਕਿਹਾ ਕਰਕੇ ਦਿਖਾਇਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਖਾਲਸਾ ਜੀ ਦੇਖੋ ਅਕਾਲੀ ਦਲ ਤੁਹਾਡੀ ਇੱਕ ਫੌਜ ਹੈ ਅਕਾਲੀ ਦਲ ਤਗੜਾ ਤੇ ਤੁਸੀਂ ਤਗੜੇ ਹੋ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਹੁਣ ਤੁਹਾਡੇ ਗੁਰੂ ਘਰਾਂ ਦੇ ਵੀ ਕਬਜ਼ੇ ਹੋ ਗਏ ਸਖਤ ਹਜ਼ੂਰ ਸਾਹਿਬ ਤੇ ਸਰਕਾਰ ਨੇ ਕਬਜ਼ਾ ਕਰ ਲਿਆ ਮੈਨੇਜਮੈਂਟ ਤੇ ਸਖਤ ਪਟਨਾ ਸਾਹਿਬ ਤੇ ਕਰਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਦੀ ਹਰਿਆਣਾ ਅਲੱਗ ਬਣਾਦੀ ਉੱਥੇ ਸਰਕਾਰ ਨੇ ਆਪਣੇ ਮੈਂਬਰ ਬਣਾ ਤੇ ਕਬਜ਼ਾ ਕਰ ਲਿਆ ਜੀ ਆਪਣਾ ਸਾਰਾ ਕੁਸ਼ੀਆ ਪੁਰ ਤਾਕਤ ਦੀ ਗੁਰੂ ਘਰ ਚ ਆਉਂਦੀ ਹੈ ਕੌਮ ਨੂੰ ਤੇ ਜਦੋਂ ਕਾਲੀ ਦਲ ਤਗੜਾ ਸੀ ਸਾਨੂੰ ਕਿਸੇ ਦੀ ਹਿੰਮਤ ਨਹੀਂ ਸੀ ਇਸ ਕਰਕੇ ਮੈਂ ਬੇਨਤੀ ਕਰਦਾ ਆਪਣੀ ਕੋਈ ਮਹਾਪਾਰਟੀ ਹੈ ਆਪਣੀ ਕੌਮ ਦੀ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਕੋਈ ਗੱਲਾਂ ਜਨਾਏ ਕਿਸੇ ਦੇ ਲਾਲਚਣਾ ਕੋਈ ਬੰਦੇ ਆਉਣਗੇ ਡਰਾਮੇ ਕਰਨਗੇ ਆਪਣੇ ਆਪ ਨੂੰ ਆਪਣੇ ਤੋਂ ਵੱਡਾ ਸਿੱਖ ਕਹਿਣਗੇ ਪਰ ਨਹੀਂ ਸਾਰੇ ਏਜੰਸੀਆਂ ਲੱਗੀਆਂ ਮਗਰ ਕਿ ਤੁਹਾਡੀ ਫੌਜ ਤੁਹਾਡੀ ਕਾਲੀ ਦਲ 105 ਸਾਲ ਪੁਰਾਣੀ ਪਾਰਟੀ ਨੂੰ ਕਮਜ਼ੋਰ ਕਰਨਾ ਦੇਖੋ ਆਪਣੀ ਕੌਮ ਉਹ ਕੌਮ ਹੈ जिने देश वास्ते सब तो याद कुर्बानियां देश वास्ते अपनी قوم ਨੇ ਦਿੱਤੀਆਂ ਕਾਲਾ ਪਾਣੀ ਦੀ ਜੇਲ੍ਹ ਚ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ 90% ਲੋਕ ਕਾਲਾ ਪਾਣੀ ਜੇਲ੍ਹ ਚ ਆਪਣੇ ਖਾਲਸੇ ਸੀ 115 ਅੰਕ ਕੋਈ ਫਾਂਸੀ ਲਾਇਏ ਗਏ 90 ਤੋਂ ਵੱਧ ਆਪਣੇ ਸਿੱਖ ਕੌਮ ਦੇ ਪਹਾਦਰ ਸੂਰਮਿਆਂ ਨੂੰ ਫਾਂਸੀ ਲਾਈ ਗਈ ਦੇਖੋ ਆਪਣੇ ਗੁਰੂ ਘਰ ਤੇ ਹਮਲਾ ਹੋ ਗਿਆ 84 ਦੇਖੋ ਕਾਂਗਰਸ ਨੇ ਕੀ ਕੀਤਾ ਪਰ ਹਰੇ ਵੀ ਆਪਣੇ ਲੋਕ ਕਹਿ ਜੇ ਆ ਜਿਹੜੇ ਕਾਂਗਰਸ ਨੂੰ ਵਟ ਪਾਉਂਦੇ ਆ ਤੁਸੀਂ ਦੇਖ ਲਓ ਮੁਸਲਮਾਨ ਭਾਈਚਾਰੇ ਕਹਿ ਜੇ ਉਹਨਾਂ ਦੀ ਬਾਬਰੀ ਮਸਜਿਦ ਬੀਜੇਪੀ ਨੇ ਢਾਹਦੀ ਅੱਜ ਤੱਕ ਮਰ ਜੂਗਾ ਪਰ ਬੀਜੇਪੀ ਨਹੀਂ ਪੁੰਦਾ ਆਪਣੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਣੇ ਦੇ ਕੋਈ ਬੰਦੇ ਆ ਦੇਖੋ ਪੱਗਾ ਚਟੀਆਂ ਪੱਗਾ ਬਣ ਕੇ ਉੱਥੇ ਬੈਠੇ ਹੁੰਦੇ ਨੇ ਸਰੂਪੇ ਦਿੰਦੇ ਇੰਦਰਾ ਸਾਡੀ ਮਾਂ ਹੈ ਆ ਇਹਨਾਂ ਦਾ ਜਿਹੜਾ ਬੜੇਂਗਾ ਪ੍ਰਧਾਨ ਦਾ ਦੇ ਖੇਰੇਮ ਕਹਿੰਦਾ ਟੀ-ਸ਼ਰਟ ਤੇ ਲਿਖਿਆ ਇੰਤਰਾ ਮੇਰੀ ਮਾਂ ਹੈ ਦੇਖੋ ਆ ਪਰਵਾਰਾ ਬੀਬੀ ਜਦੋਂ ਇਹਨਾਂ ਨੂੰ ਪਤਾ ਪਰਵਾਰਨਾ ਪਤੀ ਨੂੰ ਪਤਾ ਲੱਗਿਆ ਫੌਜ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ ਇਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਸਾਡੀ ਜਿਹੜੇ ਗੁਰੂ ਘਰ 'ਤੇ ਹੀ ਹਮਲਾ ਕਰਤਾ ਫੌਜ ਨੇ ਪਰ ਮੈਂ ਉਸ ਫੌਜ 'ਚ ਨਹੀਂ ਰਹਿਣਾ ਤੇ ਛੱਡ ਕੇ ਆ ਗਏ ਇਹ ਤੋਂ ਵੱਡੀ ਕੁਰਬਾਨੀ ਕੀ ਹੈ ਲੋਕੀ ਸਰਪੰਚ ਹੀ ਨਹੀਂ ਛੱਡਦੇ ਮੈਂਮਰੀ ਨਹੀਂ ਛੱਡਦੇ ਲੋਕੀ ਨੌਕਰੀ ਨਹੀਂ ਛੱਡਦੇ ਇੱਥੇ ਸਾਰਾ ਕੁਝ ਹੱਟ ਦਿੱਤਾ ਜੇਲਾ ਵਿੱਚ ਜਾਣਾ ਪਿਆ ਇਹਨਾਂ ਨੂੰ ਕਿਸ ਵਾਸਤੇ ਆਪਣੇ ਆਪਣੀ ਕੌਮ ਵਾਸਤੇ ਉਹਨਾਂ ਨੂੰ ਦਰਸ ਸੀ ਆਪਣੇ ਗੁਰੂ ਘਰ ਦਾ ਦਰਸ ਸੀ ਆਪਣੀ ਕੌਮ ਦਾ ਦਰਸ ਸੀ ਸਾਡੇ ਜਿਹੜੇ ਗੁਰੂ ਘਰ ਤੇ ਏਡਾ ਵੱਡਾ ਹਮਲਾ ਹੋ ਜੇ ਤੇ ਫਿਰ ਆਪਾਂ ਉੱਥੇ ਕੀ ਕਰਨਾ ਹੈ ਜੇ ਐਜੇ ਪਰਿਵਾਰਾਂ ਨੂੰ ਆਪਾਂ ਨਹੀਂ ਯਾਦ ਰੱਖਾਂਗੇ ਸਨਮਾਨਤ ਕਰਾਂਗੇ ਦੇਖੋ ਧਰਮੀ ਫੌਜੀ ਮੈਨੂੰ ਮਿਲੇ ਸੀ ਹੁਣ ਪਿੱਛੇ ਜੇ ਮੈਨੂੰ ਦੱਸ ਰਹੇ ਸੀ ਕਿਵੇਂ ਆਪਣਾ ਮਨ ਲਾਦਾ ਗੰਗਨਗਰ ਤੋਂ ਬਲੈ ਦਾ 600 ਇਕੱਠੇ ਹੋ ਕੇ ਚੱਲ ਪਈ ਸੀ ਫਿਰ ਆਰਮੀ ਨੇ ਘੇਰਾ ਪਾ ਲਿਆ ਫਿਰ ਉਹਨਾਂ ਨੇ ਲੜਾਈ ਲੜੀ ਕਈ ਜੀਤ ਹੋ ਗਏ ਕਿਉਂ ਸਾਰਾ ਕੰਮ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ ਇਸ ਕਰਕੇ ਹੁਣ ਆਪਣਾ ਫਰਜ਼ ਬਣਦਾ ਐ ਇਸ ਪਰਿਵਾਰ ਨੂੰ ਉਹ ਸਨਮਾਨ ਦੇਣਾ ਆ ਚਲ ਹੱਥ ਜੋੜ ਕੇ ਬੇਨਤੀ ਕਰਨ ਆਇਆ ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ ਉੱਤੇ ਸਾਹਮਣੀ ਹੈ ਆਧਾਰਨ ਤੁਹਾਡੇ ਨਾਲ ਕੌਣ ਖੜਾ ਹੈ ਤਾਂ ਹੁਣੀ ਹੜ ਆਇਆ ਅਕਾਲੀ ਦਲ ਤੋਂ ਵੱਧ ਸਾਧਨ ਕਾਂਗਰਸ ਕੋਲੇ ਹੈ ਅਕਾਲੀ ਦਲ ਤੋਂ ਵੱਧ ਸਾਧਨ ਝਾੜੂ ਵਾਲਿਆਂ ਨੇ ਜਿੰਨਾ ਪੈਸਾ ਲੁੱਟਿਆ ਅਕਾਲੀ ਦਲ ਤੋਂ ਵੱਧ ਸਮਨ ਭਾਜਪੀ ਕੋਲੇ ਹੈ ਕਿਸੇ ਨੇ ਆ ਕੇ ਬਾਹ ਫੜੀ ਕਿਸੇ ਨੇ ਆ ਕੇ ਤੁਹਾਡੇ ਸਾਥ ਦਿੱਤਾ ਨਹੀਂ ਤੇ ਜੇ ਦਿਨੇ ਰਹਾ ਤੁਹਾਡੇ ਨਾਲ ਖੜਾ ਤਾਂ ਅਕਾਲੀ ਦਲ ਕਿਉਂਕਿ ਸਾਡਾ ਪਰਿਵਾਰਾ ਤੁਸੀਂ ਸਾਡੇ ਬਜ਼ੁਰਗੋ ਪਰਿਵਾਰ ਦੇ ਮੈਂਬਰ ਹੋ ਸਾਡੀ ਤਾਂ ਅਸੀਂ ਜਾਨ ਵੀ ਦੇ ਦਾਂਗੇ ਵੱਡੇ ਪਾਲ ਸਾਹਿਬ ਨੇ 16 ਸਾਲ ਜੇਲ੍ਹ ਕੱਟੀ ਆ ਕਿਸ ਵਾਸਤੇ ਗਰੀਬ ਦੀ ਲੜਾਈ ਵਾਸਤੇ ਕਿਸਾਨ ਦੀ ਲੜਾਈ ਵਾਸਤੇ ਐਸ ਕਰਕੇ ਬੀਬੀ ਜੀ ਨੂੰ ਮੈਂ ਬੇਨਤੀ ਕਰਦਾ ਤੁਹਾਡਾ ਤਾਂ ਪੰਥਕ ਪਿੰਡ ਹੈ ਮੈਂ ਦੇਖਿਆ ਕਈ ਪਿੰਡਾਂ 'ਚ ਝਾੜ ਬਹੁਤ ਹੁੰਦਾ ਹੈ ਮੈਨਾਂ ਤੁਹਾਡਾ ਵੀ ਕੋਈ ਜਾਇ ਪਿੰਡ ਹੈ ਤੁਸੀਂ ਇੱਕ ਪਾਸੇ ਕਰ ਲੋ ਸਿੱਧੀ ਗੱਲ ਤੇ ਮੈਂ ਤੁਹਾਨੂੰ ਇੰਨਾ ਕਰਦਾ ਪ੍ਰਮਾਤਮਾ ਮਿਹਰ ਕਰੇ ਤੁਸੀਂ ਅੱਜ 11 ਨੇ ਪੋੜਾ ਪੈਣੀ ਮੈਨੂੰ 15 ਰਿਜ਼ਲਟ ਆਉਣਾ ਹੈ ਅਕਾਲੀ ਦਲ ਨੂੰ ਝੜਾ ਦਿਓ ਅਸੀਂ ਤਾਂ ਮਨ ਲਗਾ ਸਾਲਟ ਪਾਉਣੀ ਨਹੀਂ ਦਿੰਦੇ ਇਹਨਾਂ ਨੂੰ ਆ ਝਾੜੂ ਵਾਲੇ ਪਹਿਲੇ ਹੀ ਭਜਾਵਾਂਗੇ ਤੇ ਜਦੋਂ ਸਰਕਾਰ ਆ ਗਈ ਤੁਸੀਂ ਦੇਖੋਗੇ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਵਾਂਗੇ ਵਾਪਸ ਗਰੀਬ ਜਨਤਾ ਦਾ ਰਾਜ ਹੋਊਗਾ ਕਿਸਾਨ ਦਾ ਰਾਜ ਹੋਊਗਾ ਜਿਹੜਾ 10 ਸਾਲ ਇਹਨਾਂ ਲੁਟੇਰਿਆਂ ਨੇ ਆਪਾਂ ਦਾ ਬੁਰਾ ਹਾਲ ਕਰ ਦਿੱਤਾ ਮੈਂ ਤੁਹਾਡਾ ਸਾਰਿਆਂ ਦਾ ਤਨਵਾਦ ਕਰਦਾ ਫਤਿਹ ਹੱਸ ਕਰਦਾ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਹੋਰ ਕਿਸ ਨੇ ਕੋਈ ਗੱਲ ਬਾਤ ਕਰਨੀ ਹੋਵੇ ਕੋਈ ਫੋਟੋ ਖਿਚਾਉਣੀ ਹੋਵੇ